ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ ਸਾਹਿਬ, ਸਮਰਾਲਾ ਚੌਂਕ, ਲੁਧਿਆਣਾ ਵਿਖੇ ਸ ਸਾਲਾਨਾ ਸਮਾਗਮ ਸ਼ੁਰੂ ਹੋਏ, ਜਿਹੜੇ ਕਿ ਅਠਾਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਚੱਲਣੇ ਹਨ।
ਤਾ ਕਿਆ ਹੋਰ ਰਹਾਉ। ਜਾਇ ਪੁਛੋ ਸੁਹਾਗਣੀ, ਤੁਸੀ ਰਾਵਿਆ ਕਿਨੀ ਗੁਣੀ। ਸਹਿਜ ਸੰਤੋਖ ਸਿੰਗਾਰੀਆ, ਮਿੱਠਾ ਬੋਲਣੀ। ਪੈਰ ਸਾਨੂੰ ਤਾਂ ਮਿਲੈ, ਜਾ ਗੁਰ ਕਾ ਸ਼ਬਦ ਸੁਣੀ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਹੋਇਆ ਹੈ। ਇਸੇ ਤਰ੍ਹਾਂ ਆਪਾਂ ਸਾਰੇ ਰਲ ਮਿਲ ਕੇ ਇਹ ਗੁਰਮਤਿ ਸਮਾਗਮ ਦੇ ਲਾਹਾ ਲਈਏ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ।
ਸਾਚਾ ਸਾਚੀ ਨਾਈ ਹੈ ਭੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ, ਗੁਰ ਹੁਕਮੋ ਨ ਕਰਨਾ ਜਾਈ। ਸੋ ਪਾਤਿ ਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਨ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਕੀਮਤ ਪਾਇ ਨ ਕਹਿਆ ਜਾਏ, ਕਹਿਣੈ ਵਾਰੇ ਜੀਰੇ ਰਹੇ ਸਮਾਈ। ਵੱਡੇ ਮੇਰੇ ਸਾਹਿਬ ਹਾਰਾ। ਆਸਾ ਮਹੱਲਾ ਪਹਿਲਾ।
ਯਾਰ ਸਾਹਮਣੇ ਆ ਜਾਣਾ, ਅੱਗੇ।
ਨੀ ਗੌਰ ਗਰਾਈ ਕਹਿਣਾ ਜਾਣਾ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ, ਮੋ ਕੋ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਸੁਨਾਵੈ ਕਵਣ ਜਗਾਵੈ, ਮਾਨ ਮੈਂ ਸਿਮਰਨ ਕਰਿਆ। ਸਾਗਰ ਧਾਮ ਦਸ ਰੰਗ ਸਿਧਾਨ, ਠਾਕੁਰ ਕਰ ਕਰ ਧਰਿਆ। ਜਨ ਨਾਨਕ ਪਾਰ ਪਰ ਸੰਤ ਪਾਰ ਜਾਈਐ, ਤੈ ਅੰਤਰ ਪਾਰ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖੋ ਏਕ ਓੰਕਾਰੋ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨੋ, ਹਰ ਪੁਰਖ ਨਿਰੰਜਨੋ, ਹਰਿ ਅਗਮਾ ਅਗਮ ਅਪਾਰ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰ। ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਜਨ ਨਾਨਕ ਆਨੰਦ ਵਿਚਾਰ। ਤੂੰ ਘਟ ਘਟ ਅੰਤਰ ਸਰਬ ਅੰਤਰ ਜੀ, ਹਰਿ ਏਕੋ ਪੁਰਖ ਸਮਾਨਾ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਤੋਜ ਬੜਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹੋਰ ਤੁਧ ਬਿਨ ਅਵਰ ਨ ਜਾਣਾ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਸੁਖ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਨ ਹਰ ਧਿਆਇਆ ਜੀ। ਓ ਤੇ ਹਰ ਜਨ ਭਉ ਧਿਆਇਆ ਜੀ। ਸਾਜ ਜੀ ਕਰ ਕਿਰਿਆ ਖਟ ਕਰਮ ਕਰੰਦਾ। ਸੇ ਭਗਤ ਸੇ ਭਗਤ ਭਲੇ ਦਰ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੀਵਨ ਅਵਰ ਨ ਕੋਈ। ਤੂੰ ਜੋਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੇ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਕੋਈ।
ਮਾਥੇ ਭੁਲਾ ਵਿਸਰੈ, ਤੇਰਾ ਚਿਤ ਨ ਆਵੈ ਲਾਗ, ਕਰ ਜੀਉ ਚਲ ਬਲ ਜਾਉ। ਮੈਂ ਆਪਣਾ ਪ੍ਰਭ ਰੂਪ ਦੇਖਿਆ, ਨਦਰ ਲਾਗੀ ਥਾਉ। ਰਹਾਉ। ਧਰਤੀ ਤਾਹੀਏ ਲਾਲ ਜੜਤੀ, ਪਾਲਕ ਲਾਲ ਚੜਾਉ। ਮੋਹੀ ਮੁਖ ਮਣੀ ਸੋਹੈ, ਕਰੇ ਰੰਗ ਬਤਾਉ। ਸ੍ਰੀ ਰਾਗ ਮਹਲਾ ਪਹਿਲਾ। ਜਾਤ ਮੋਹ ਕਾਮ ਸੰਗਤ ਗੁਣ ਪਰਗਾਸ। ਜਿਨ ਹਾਰ ਹਾਰ ਹਰ ਰਸ ਨਾਮ ਨਾ ਪਾਇਆ, ਤੀ ਭਾਗਹੀਣ ਜਮ ਪਾਸ। ਜੋ ਸਤਿਗੁਰ ਸੰਗ ਸੰਗਤ ਨਹੀਂ ਆਏ, ਧ੍ਰੈਗ ਜੀਵੇ ਧ੍ਰੈਗ ਜੀਵਸ।
ਸਤਿਗੁਰ ਪਿੱਛੈ ਪਾਏ। ਸਭ ਜਗ ਜੀਵਨ ਜਗ ਅਬ ਹੈ, ਨਾਨਕ ਜਲ ਜਲ ਹੈ ਸਮਾਏ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤਿ ਭੁੱਲਾ, ਕਿਸ ਵਿਧ ਮਿਲੈ ਰਸ ਖਾਏ। ਜਾਇ ਪੁੱਤ ਸੁਹਾਗਣੀ ਕੁੱਤਾ ਕਿਉ ਕਰ ਮਿਲਿਆ ਪ੍ਰਭ ਆਏ। ਕੋਈ ਵੀ ਪਰਵਾਹ ਨਾ ਬੋਲਈ, ਹਉ ਮਲ ਮਲ ਧੋਵਾਂ ਪਾਤਨ।
ਰਸ ਕਸ ਆਪ ਸਲਾਹਣਾਏ, ਕਰਮ ਮੇਰੇ ਕਰਤਾਰ।
ਗੁਰਦੁਆਰਾ ਨਾਨਕਸਰ ਸਾਹਿਬ ਦੀ ਤਰਫ ਤੋਂ, ਸਾਡਾ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਔਰ ਹਸਪਤਾਲ ਤੋਂ ਅਸੀਂ ਸਾਰੇ ਟੀਮ ਆਫ ਡਾਕਟਰਸ ਅੱਜ ਡੈਂਟਲ ਕੈਂਪ ਇੱਥੇ ਲਾ ਰਹੇ ਹਾਂ, ਜੋ ਕਿ ਅਠਾਰਾਂ ਤੋਂ ਲੈ ਕੇ ਇੱਕੀ ਤਰੀਕ ਤੱਕ ਸਵੇਰੇ ਨੌਂ ਵਜੇ ਤੋਂ ਅੱਠ ਵਜੇ ਤੱਕ ਚੱਲ ਰਿਹਾ।
ਬਾਬਾ ਬੋਲੀਐ ਸਤ ਊਤਮ ਸੇ ਦਰ ਊਤਮ ਕਰੀਐ, ਨੀਚ ਕਰਮ ਬਹਿ ਰੋਏ। ਰਹਾਉ।
ਇਸ ਕੈਂਪ ਦੇ ਵਿੱਚ ਬਹੁਤ ਸਾਰੇ ਇਲਾਜ ਕੀਤੇ ਜਾ ਰਹੇ ਨੇ ਤੇ ਬਾਕੀ ਜੋ ਸਭ ਇਲਾਜ ਹੋਣਗੇ, ਉਹ ਹਸਪਤਾਲ, ਬਾਬਾ ਜਸਵੰਤ ਸਿੰਘ ਡੈਂਟਲ ਹਸਪਤਾਲ 'ਚ ਪੱਚੀ ਪਰਸੈਂਟ ਡਿਸਕਾਊਂਟ ਹੋਊਗਾ ਇੰਪਲਾਂਟ ਤੇ, ਸਾਰਾਂ ਦੇ ਇਲਾਜ ਤੇ ਤੇ ਵਿਨੀਅਰਸ ਤੇ, ਤੇ ਪੰਜਾਹ ਪਰਸੈਂਟ ਡਿਸਕਾਊਂਟ ਬਾਕੀ ਇਲਾਜਾਂ ਤੇ ਵੀ ਮਿਲੇਗਾ।
ਰਸ ਸੋਇਲਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਤੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ।
ਤੇ ਇਹ ਚਾਰ ਦਿਨ ਸਾਡੇ ਕਾਫੀ ਸਪੈਸ਼ਲਿਸਟ ਡਾਕਟਰ ਇੱਥੇ ਆਉਣਗੇ ਤੇ ਅਵੇਲ ਕੀਤੇ ਜਾ।
ਨਿਤ ਬੋਲਿਐ ਪਤ ਪਾਈਐ, ਸੋ ਬੋਲਿਆ ਪਰਵਾਰ।
ਹਾਂਜੀ, ਅ, ਕਿਹਦੇ ਦਿਨ?
ਅੱਗੇ ਕਿਆ ਜਾਣੀਐ ਵਿੜਲਾ ਮੈਂ ਵਿਕਾਰ।
में हर साल की तरह इस साल लीगल कैंप का आयोजन किया जा रहा है। ये लीगल कैंप
ਭੈ ਤੇਰੈ ਡਰ ਅਗਲਾ, ਕਾਮ ਕਤ ਦੀਜੈ ਦੇਹ।
सर रिटायर्ड जजेस आयोजन के अगुवाई में लगाया जा रहा है।
ਨਾਮ ਬਿਨਾ ਸੁਨਸਾਨ ਖਾਨ, ਮੁਕੇ ਮਿੱਠੇ ਖੇਹ।
किसी को भी किसी भी तरह की लीगल हेल्प चाहिए हो या अपना कोई लीगल सपोर्ट आपको चाहिए तो हमारी प्रोफेशनल टीम है, जो प्रोवाइड करती है लीगल सपोर्ट।
ਨਾਨਕ ਗੁਰ ਕੀ ਚੱਲਿਆ, ਸਭ ਝੂਠੇ ਤੁਠੇ ਲੇਹ। ਸ੍ਰੀ ਰਾਗ ਮਹਲਾ ਪਹਿਲਾ।
आजकल हमारे एनआरआई की बहुत प्रॉब्लम चल रही है, उसके डिस्प्यूट चल रहे हैं, मैट्रिमोनी डिस्प्यूट्स हैं या किसी की कोई भी ऐसी प्रॉब्लम है जिसमें उनको लीगल सपोर्ट चाहिए, तो हमारे यहाँ पर प्रोफेशनल लॉयर्स और जजेस हैं जो भाईचारा है, उनकी सर्विस फ्री ऑफ कॉस्ट प्रोवाइड करते हैं।
ਸਭ ਰਸ ਮਿੱਠੇ ਮੰਨਿਐ, ਸੋਇਐ ਸਾ ਲੋੜੇ। ਖਟ ਸੁਰਤੀ ਮੁਖ ਬੋਲਣਾ, ਮਾਰਨ ਦਾਸ ਕੀਏ। ਤੀਰਥ ਅੰਮ੍ਰਿਤ ਭਾਉ ਏਕ, ਜਪ ਨਦਰ ਕਰੇ ਬਲ ਬੋਲ ਖਾਣਾ ਕੀ ਸੁਆਦ।
बाबा जी की याद में ये कैंप हर साल लगाया जाता है। इस बार भी हमारी प्रोफेशनल टीम यहाँ पर आई है जिसने हम ये कैंप आयोजन कर रहे हैं।
ਨਿਤ ਤਨ ਪੀੜੀਐ, ਬਲ ਚੱਲੈ ਵਿਕਾਰ।
किसी को भी कोई भी प्रॉब्लम पंजाब में लीगल सपोर्ट चाहिए तो आप हमारे कैंप में अपने वॉलंटियर से नंबर लें और हमारे
ढूंढते रह जाएंगे, मिलेगा नहीं।
बिल्कुल फ्री ऑफ कॉस्ट ये सुविधा प्राप्त करें।
ਕੋ ਸਚ ਜਾਣ ਤੇਰੇ ਸੁਖ ਪਾਈਐ।
ਅੱਜ ਬਾਬਾ ਜੀ ਦੀ ਕਿਰਪਾ ਨਾਲ, ਆਸ਼ੀਰਵਾਦ ਨਾਲ, ਬਾਬਾ ਜਸਵੰਤ ਸਿੰਘ ਜੀ ਦੀ ਪ੍ਰੇਰਨਾ ਦੇ ਨਾਲ ਅੱਜ ਮੈਡੀਕਲ ਕੈਂਪ ਅਸੀਂ ਲਗਾਇਆ ਹੈ, ਜਿੱਥੇ ਅੱਜ ਨਿਸ਼ੁਲਕ ਸਾਰੇ ਸਾਡੇ ਜਿੰਨੇ ਵੀ ਡਾਕਟਰਸ ਨੇ ਗੁਰੂ ਅਮਰਦਾਸ ਹਸਪਤਾਲ, ਸਾਰੇ ਫ੍ਰੀ ਚੈੱਕਅਪ ਕਰ ਰਹੇ ਨੇ, ਮੈਡੀਸਿਨ ਵੀ ਦੇ ਰਹੇ ਨੇ ਔਰ ਫਰਦਰ ਇਨਵੈਸਟੀਗੇਸ਼ਨ ਲਈ ਡਾਕਟਰ
ਫਿਰ ਦਰਗਹਿ ਚੱਲੈ ਮਾਨ ਰਹਾਉ। ਸਰਬ ਬਾਹਰਾ ਜਿਸ ਸੱਚਾ ਨਾਉ। ਗੁਰ ਹਰ ਜੇਤੜੇ ਔ ਬਲਿਹਾਰ ਜਾਉ। ਨਾਮ ਕੀ ਜਾਣੀਐ ਜਾਂ ਪਾਏ ਪਾਉ।
ਅਸੀਂ ਉਹਨਾਂ ਨੂੰ ਡਿਸਕਾਊਂਟ ਦੇ ਰਹੇ ਹਾਂ, ਜਿੱਥੇ ਡਿਸਕਾਊਂਟ ਦੇ ਨਾਲ ਉਹਨਾਂ ਦਾ ਪੂਰਾ ਟ੍ਰੀਟਮੈਂਟ ਕੀਤਾ ਜਾਏਗਾ, ਪੂਰੀ ਉਹਨਾਂ ਦੀ ਦੇਖਭਾਲ ਔਰ ਕੇਅਰ ਕੀਤੀ ਜਾਏਗੀ।
ਨਾਉ ਆਈਆ ਸਤ ਕਰਮ ਵਤਨ ਵਾਸ। ਨਾਮਕ ਹੋਵੈ ਸੁਚਲਾ ਸਤ ਦਾਤੀ ਦਾਤ।
ਇਹ ਇੱਕੀ ਨਵੰਬਰ ਤੱਕ ਇੱਥੇ ਕੰਟੀਨਿਊਸਲੀ ਦਿਨੇ ਔਰ ਰਾਤੀ ਚੌਵੀ ਘੰਟੇ ਸਾਡਾ ਕੈਂਪ ਚੱਲੇਗਾ।
ਰੂਪ ਤਿਸੈ ਤੈ ਆਖੀਐ, ਸੁਖ ਤਿਸੈ ਥਾਪ।
ਕੋਈ ਵੀ ਆ ਕੇ ਦਵਾਈ।
ਸੋ ਕਿਉ ਮਨਹੁ ਵਿਸਾਰੀਐ ਜਾ ਕੇ।